ਤੇ ਰੀਨਾ ਰਾਏ ਹੁਣ ਦੀਪ ਸਿੱਧੂ ਦੀ ਕਿਰਦਾਰ ਕੁਸ਼ੀ ਕਰਦੀ ਪਈ ਏ। ਸ਼ਰਮ ਆਉਣੀ ਚਾਹੀਦੀ ਰੀਨਾ ਰਾਏ ਨੂੰ। ਰੀਨਾ ਰਾਏ ਡੁੱਬ ਕੇ ਚੱਪਣੀ 'ਚ ਨੱਕ ਡੁਬੋ ਕੇ ਮਰ ਜਾਵੇ। ਵੀਡੀਓ ਰੀਨਾ ਰਾਏ ਤੱਕ ਪਹੁੰਚਾ ਦਿਓ। ਰੀਨਾ ਰਾਏ ਨੂੰ ਕੋਈ ਇਹ ਜੇ ਤੇ ਮੇਰੀ ਆ ਗੱਲ ਦੀ ਸਮਝ ਲੱਗਦੀ ਹੋਵੇ ਰੀਨਾ ਰਾਏ ਨੂੰ, ਠੀਕ ਏ, ਨਹੀਂ ਤਾਂ ਕੋਈ ਬੰਦਾ ਇਹਨੂੰ ਦੱਸ ਸਮਝਾ ਦੇਵੇ ਕਿ ਸ਼ਰਮ ਆਉਣੀ ਚਾਹੀਦੀ ਤੈਨੂੰ। ਸਰਕਾਰਾਂ ਨੇ ਲਿਆਂਦਾ ਇਹਨੂੰ ਕੱਢ ਕੇ। ਕਿਉਂ ਕੱਢ ਕੇ ਲਿਆਂਦਾ ਸਰਕਾਰਾਂ ਨੇ?
ਪ੍ਰਧਾਨ ਮੰਤਰੀ ਬਾਜੇਕੇ ਸਵਰਗੀ ਦੀਪ ਸਿੱਧੂ ਦੀ ਫਰੈਂਡ ਰੀਨਾ ਰਾਏ ਤੇ ਹੋਇਆ ਲੋਹਾ ਲਾਕਾ। ਵੱਖ-ਵੱਖ ਚੈਨਲਾਂ ਤੇ ਦੀਪ ਸਿੱਧੂ ਬਾਰੇ ਬਿਆਨ ਦੇਣ ਤੇ ਬਾਜੇਕੇ ਨੂੰ ਆ ਗਿਆ ਗੁੱਸਾ, ਕਿਹਾ ਰੀਨਾ ਰਾਏ ਦੀਪ ਸਿੱਧੂ ਦੀ ਕਰ ਰਹੀ ਹੈ ਕਿਰਦਾਰ ਕੁਸ਼ੀ। ਰੀਨਾ ਰਾਏ ਵੱਲੋਂ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਸੂਟ ਪਾ ਕੇ ਜਾਣ ਤੇ ਵੀ ਹੋਇਆ ਗਰਮ, ਕਿਹਾ ਇਹਦਾ ਜਿੱਥੇ ਮਿਲਦੀ ਵਿਰੋਧ ਕਰੋ। ਹੋਰ ਵੀ ਬਹੁਤ ਕੁਝ। ਵੀਡੀਓ ਸ਼ੇਅਰ ਕਰਕੇ ਰੀਨਾ ਰਾਏ ਤੱਕ ਜ਼ਰੂਰ ਪਹੁੰਚਾਉਣ ਦੀ ਕੀਤੀ ਮੰਗ। ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਜੀ।
ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੀ ਨਾਲ ਕਿਰਦਾਰ ਕੁਸ਼ੀ ਹੋਵੇ। ਕਹਿੰਦੀ ਪਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਮੇਰੀ ਚੈਟ ਹੁੰਦੀ ਸੀ। ਹੈਂ, ਕਈ ਕੁਝ ਰੀਨਾ ਰਾਏ ਕਹਿੰਦੀ ਚੈਨਲਾਂ ਦੇ ਉੱਤੇ, ਸਵੇਰ ਦੀ ਚੈਨਲਾਂ ਦੇ ਉੱਤੇ ਇਹਨੇ ਬਕਵਾਸ ਕਰਦੀ ਪਈ ਬੈਠੀ ਕਿ ਉਹਨੂੰ ਕੌਮ ਦਾ ਅਸੀਂ ਜਰਨੈਲ ਨਹੀਂ ਕਹਿੰਦੀ, ਉਹ ਸ਼ਹੀਦ ਹੋ ਹੀ ਨਹੀਂ ਸਕਦਾ ਦੀਪ ਸਿੱਧੂ। ਰੀਨਾ ਰਾਏ ਕਹਿੰਦੀ ਏ ਕਿ ਦੀਪ ਸਿੱਧੂ ਨਹੀਂ ਹੋ ਸਕਦਾ ਸ਼ਹੀਦ। ਤੇਰੇ ਤੋਂ ਤੂੰ ਸਾਨੂੰ ਦੱਸੇਂਗੀ ਸ਼ਹੀਦ ਕੌਣ ਹੈ ਤੇ ਕੌਣ ਨਹੀਂ? ਅਸੀਂ ਤੇਰੇ ਤੋਂ ਪੁੱਛਾਂਗੇ। ਜਿੰਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਸਿੱਖ ਕੌਮ ਦੀ ਗੱਲ, ਸੱਚ ਜਾਣਦੀ ਹੈ ਤੇ ਦੱਸੇ, ਬਕਵਾਸ ਕਰਦੀ ਪਈ ਏ। ਸਰਕਾਰਾਂ ਤੋਂ ਰੁਪਈਏ ਲੈ ਕੇ, ਏਜੰਸੀਆਂ ਤੋਂ ਰੁਪਈਏ ਲਏ ਨੇ, ਲੈ ਕੇ ਪੈਸੇ ਤੇ ਭਾਈ ਸਾਹਿਬ ਅੰਮ੍ਰਿਤਪਾਲ ਜੀ ਦੀ ਇਹ ਬਦਨਾਮੀ ਕਰਨਾ ਚਾਹੁੰਦੇ ਆ, ਇੱਕ ਧਿਰ ਨਾਲ ਖੜੀ ਕਰਨਾ ਚਾਹੁੰਦੇ ਆ। ਇਹਨੇ ਵਾਰਸ ਪੰਜਾਬ ਦੀ ਜਥੇਬੰਦੀ ਵੀ ਬਣਾਵੇਗੀ ਨਾਲ ਇੱਕ ਹੋਰ, ਇਹ ਬੜਾ ਕੁਝ ਕਰੇਗੀ। ਅੱਜ ਦੀ ਆਖੀ ਯਾਦ ਰੱਖਿਆ ਜੇ, ਰੀਨਾ ਰਾਏ ਵਾਰਸ ਪੰਜਾਬ ਦੀ ਜਥੇਬੰਦੀ ਬਣਾ ਕੇ ਉਹਦੀ ਪ੍ਰਧਾਨ ਬਣੇਗੀ, ਬੜਾ ਕੁਝ ਕਰੇਗੀ। ਰੀਨਾ ਰਾਏ ਚਲਾਵੇਗੀ ਏਜੰਸੀਆਂ ਤੋਂ ਪੈਸੇ ਲੈ ਕੇ ਇੱਕ ਹੋਰ ਜਥੇਬੰਦੀ, ਬੜਾ ਕੁਝ ਕਰੇਗੀ। ਭਾਈ ਅੰਮ੍ਰਿਤਪਾਲ ਦੇ ਵਿਰੁੱਧ ਨਾਲ ਖੜੀ ਕਰੇਗੀ ਜਥੇਬੰਦੀ, ਕਿਰਦਾਰ ਕੁਸ਼ੀ ਕਰਨ ਲਈ ਬੜਾ ਕੁਝ ਕਰੇਗੀ। ਪੇਜ ਉਹਦੇ ਚਲਾਉਂਦੀ ਪਈ ਰੀਨਾ ਰਾਏ। ਬਹੁਤ ਮਾੜੀ ਗੱਲ ਹੈ। ਸਿੱਖ ਕੌਮ ਨੂੰ ਬੇਨਤੀ ਕਿ ਸਿੱਖ ਕੌਮ ਜਾਗੇ। ਬਾਈ ਗੁਰਮੀਤ ਸਿੰਘ ਭੁੱਲਰ ਆਂਹਦਾ ਪਿਆ ਕਿ 10 ਚੈਨਲਾਂ ਤੇ 10 ਹੀ ਸੂਟ ਬਦਲ ਕੇ ਆਉਂਦੀ ਏ ਰੀਨਾ ਰਾਏ। ਐਵੇਂ ਹੀ ਗੱਲ ਏ। ਜਿੰਦਾ ਜੇ ਕਿਸੇ ਦਾ ਦੋਸਤ ਮਰਿਆ ਹੋਵੇ, ਸ਼ਹੀਦ ਹੋਇਆ ਹੋਵੇ, ਚਾਹੇ ਕਿਸੇ ਦਾ, ਚੱਲ ਇਹ ਤਾਂ ਸਾਡਾ ਯੋਧਾ, ਕੌਮੀ ਯੋਧਾ, ਜੇ ਕਿਸੇ ਦਾ ਭਰਾ, ਕੋਈ ਭੈਣ ਭਰਾ ਮਰ ਜੇ ਨਾ, ਤੇ ਅਗਲੇ ਨੂੰ ਗੱਲ ਨਹੀਂ ਆਉਂਦੀ। ਇਹ 10 ਸੂਟ ਬਦਲਦੀ ਏ। ਏਜੰਸੀਆਂ ਨੇ ਕੀਤੀ। ਗੁਰਮੀਤ, ਸਹੀ ਗੱਲ ਤੇਰੀ। ਇਹ ਏਜੰਸੀਆਂ ਨੇ ਕੀਤੀ ਤਿਆਰ, ਇਹ ਏਜੰਸੀਆਂ ਦੇ ਕਹਿਣੇ ਤੇ ਆਈ ਏ ਇਹ ਸਲੱਗ। ਸੱਚੀ ਗੱਲ ਦੱਸੋ ਭਰਾਓ, ਇਹਨੇ ਜਥੇਬੰਦੀ ਖੜੀ ਕਰਨੀ ਏ ਨਾਲ? ਨਾ ਕੀਤੀ ਤੇ ਤਦ ਆਖਿਆ ਜੇ ਰੀਨਾ ਰਾਏ ਨੇ। ਇਹ ਸਰਕਾਰਾਂ ਨੇ ਬਰਾਬਰ ਇੱਕ ਫਰੰਟ ਨਾਲ ਬਰਾਬਰ ਚਲਾਉਣਾ ਫਰੰਟ ਅੰਮ੍ਰਿਤਪਾਲ ਦੇ, ਨਾ ਚਲਾਇਆ ਤੇ ਆ ਤੁਹਾਡੇ ਕੋਲੇ ਵੇਖ ਲਿਆ ਜੇ। ਚਾਹ ਤੇ ਭਰਾਵਾ ਦਿਹਾੜੀ 'ਚ ਚਾਹ ਦੋ ਤਿੰਨ ਵਾਰ ਪੀ ਲਈਏ। ਚਾਹ ਦੀ ਗੱਲ ਨਾ ਕਰੋ, ਇਹ ਗੱਲ ਹੋਰ ਚੱਲਦੀ ਪਈ ਏ।
ਭਰਾਵਾ, ਦਿਹਾੜੀ 'ਚ ਚਾਹ ਦੋ ਤਿੰਨ ਵਾਰ ਪੀ ਲਈਏ। ਚਾਹ ਦੀ ਗੱਲ ਨਾ ਕਰੋ, ਇਹ ਗੱਲ ਹੋਰ ਚੱਲਦੀ ਪਈ ਏ। ਬਸ ਰੀਨਾ ਰਾਏ ਨੂੰ ਲਾਹਨਤਾਂ ਪਾਓ ਚੱਪਣੀ ਚ। ਅਸੀਂ ਕਹਿੰਦੇ ਕਿ ਰੀਨਾ ਰਾਏ, ਤੂੰ ਨੱਕ ਡਬੋ ਕੇ ਮਰ ਜਾ, ਕਿ ਤੂੰ ਇੱਕ ਸਾਡੇ ਯੋਧੇ ਦੇ ਨਾਲ ਤੈਨੂੰ ਉਹਨੇ ਫਿਲਮਾਂ ਦੇ ਵਿੱਚ ਕੰਮ ਦਿੱਤਾ। ਮੰਨ ਲਓ ਤੂੰ ਉਹਦੇ ਨਾਲ ਉਹਦੀ ਇੱਕ ਦੋਸਤ ਸੀ, ਚਲੋ ਦੋਸਤ ਬੰਦਾ ਹਰੇਕ ਦਾ ਦੋਸਤ ਬਣਦਾ ਹੈ। ਤੂੰ ਉਹਦੀ ਹੁਣ ਕਿਰਦਾਰ ਕੁਸ਼ੀ ਕਰਨੀ ਪਈ ਏ, ਤੂੰ ਉਹਨੂੰ ਕਹਿਣੀ ਪਈ ਏ ਕਿ ਉਹ ਸ਼ਹੀਦ ਹੋ ਹੀ ਨਹੀਂ ਸਕਦਾ। ਇਹ ਗੱਲ ਦੱਸੋਗੇ ਫਿਰ ਮਰਵਾਇਆ ਹੀ ਰੀਨਾ ਰਾਏ ਨੇ ਆ। ਦੀਪ ਸਿੱਧੂ ਨੂੰ ਮਰਵਾਉਣ ਵਾਲੀ ਰੀਨਾ ਰਾਏ ਆ। ਹਾਂ ਹਾਂ, ਰੀਨਾ ਰਾਏ ਨੇ ਮਰਵਾਇਆ ਦੀਪ ਸਿੱਧੂ ਨੂੰ, ਇਹ ਪੱਕੀ ਗੱਲ ਜੇ। ਪੰਜਾਬੀਓ ਜਾਗੋ, ਸ਼ੇਅਰ ਕਰੋ। ਰੀਨਾ ਰਾਏ ਤੇ ਪਰਚਾ ਦਰਜ ਹੋਣਾ ਚਾਹੀਦਾ। ਔਰ ਸਾਡੇ ਬੰਦੇ ਬੜੀ ਗਲਤੀ ਕਰ ਗਏ ਜੇ ਤੁਸੀਂ ਬੰਦੇ, ਤੁਸੀਂ ਜਿਹੜੇ ਸਾਡੇ ਸਿੱਖ ਕੌਮ ਦੇ ਆਗੂ ਨੇ। ਭਾਈ ਅੰਮ੍ਰਿਤਪਾਲ ਤੇ ਉਰੋਂ ਆਇਆ ਹੀ ਨਹੀਂ ਸੀ। ਇਹ ਬਹੁਤ ਵੱਡੀ ਗੱਲ ਕੀਤੀ, ਇਹ ਚਿੰਤਾ ਦਾ ਵਿਸ਼ਾ ਹੈ। ਹਾਂ, ਇਹ ਚਿੰਤਾ ਦਾ ਵਿਸ਼ਾ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਰੀਨਾ ਰਾਏ ਤੋਂ। ਰੀਨਾ ਰਾਏ ਨੂੰ 2 ਘੰਟੇ ਤੇ ਇਹਦੀ ਪੁੱਛ ਦੱਸ ਹੁੰਦੀ ਨਾ, ਇਹਨੇ ਸਾਰਾ ਕੁਝ ਉਗਲ ਕੇ ਦੱਸ ਦੇਣਾ ਸੀ ਕਿ ਮੈਂ ਕੰਮ ਕੀਤਾ ਏ। ਯਾਰ, ਇੱਕ ਬੰਦੇ ਨੂੰ ਗੱਡੀ, ਸਾਰੀ ਗੱਡੀ ਟੁੱਟ ਗਈ, ਗੱਡੀ ਦੇ ਪੱਲੇ ਕੱਖ ਨਹੀਂ ਰਿਹਾ, ਗੱਡੀ ਦੇ ਪੱਲੇ ਕੱਖ ਨਹੀਂ ਰਿਹਾ, ਤੇ ਰੀਨਾ ਰਾਏ ਦੇ ਇੱਕ ਝਰੀਟ ਵੀ ਨਹੀਂ ਆਈ। ਕਿਉਂ ਨਹੀਂ ਆਈ? ਇਹ ਬਾਅਦ ਦੇ ਵਿੱਚ ਵਿੱਚ ਬੈਠੀ ਏ। ਇਹਨੇ ਉਹਨੂੰ ਗੋਲੀਆਂ ਨੀਂਦਰ ਨੂੰਦਰ ਵਾਲੀਆਂ ਦੇ ਕੇ ਇਹਨੇ ਉਹਨੂੰ ਮਰਵਾਇਆ ਏ। ਮਰਵਾ ਕੇ ਬਾਅਦ ਦੇ ਵਿੱਚ ਇਹਨਾਂ ਨੇ ਗੱਡੀ ਦੇ ਐਕਸੀਡੈਂਟ ਗੱਡੀ ਕੀਤੀ ਏ। ਸਾਰਾ ਕੁਝ ਏਜੰਸੀਆਂ ਕਰ ਸਕਦੀਆਂ। ਆ ਹੁਣ ਮੋਟਰਸਾਈਕਲ ਏ, ਇਹਨੂੰ ਤੋੜ ਕੇ ਸਾਰਾ ਕੁਝ ਕਰ ਸਕਦਾ ਅਗਲਾ, ਤੋੜ ਭੰਨ ਕਰਕੇ। ਹਾਂ, ਇਹ ਏਜੰਸੀਆਂ ਨੇ ਇਹਨੂੰ ਮਰਵਾਇਆ ਏ। ਇਹ ਮੈਂ ਬੋਲਣਾ ਨਹੀਂ ਸੀ, ਮੈਂ ਤਦ ਬੋਲਿਆ ਕਿ ਇਹਦੀ ਜਿਹੜੀ ਬਕਵਾਸ ਚੈਨਲਾਂ ਤੇ ਕਰਦੀ ਪਈ ਏ, ਇਹਨੂੰ ਥੱਲੇ ਮਿੱਠਾ ਤੇਲ ਦਿਓ ਇਹਨੂੰ ਚੰਗੀ ਤਰ੍ਹਾਂ।
ਯਾਰ ਕੋਈ ਹੈਰਾਨਗੀ ਵਾਲੀ ਗੱਲ ਏ, ਸਾਲ ਪਿੱਛੋਂ ਰੀਨਾ ਰਾਏ ਆ ਗਈ ਚੈਨਲਾਂ ਤੇ ਪੈਸੇ ਲੈ ਕੇ ਏਜੰਸੀਆਂ ਤੋਂ। ਕਤੀੜ, ਮੈਂ ਇੱਜ਼ਤ ਕਰਦਾ ਧੀਆਂ ਭੈਣਾਂ ਦੀ, ਪਰ ਜਿਹਨੇ ਸਾਡਾ ਯੋਧਾ ਸ਼ਹੀਦ ਕਰਾਇਆ ਏ, ਉਹਨੂੰ ਅਸੀਂ ਕਤੀੜ ਕਵਾਂਗੇ, ਕਤੀੜ, ਕਤੀੜ। ਉਹਨੂੰ ਅਸੀਂ ਕਤੀੜ ਕਵਾਂਗੇ, ਉਹਨੂੰ ਲਕੀਰ ਕਵਾਂਗੇ, ਉਹਨੂੰ ਬੜਾ ਕੁਝ ਕਵਾਂਗੇ। ਸ਼ਰਮ ਆਉਣੀ ਚਾਹੀਦੀ ਏ। ਦੁਸ਼ਮਣ ਇਹ ਜੇ ਕਿਤੇ ਇਹ ਟੱਕਰੇ ਤੇ ਇਹਦਾ ਵਿਰੋਧ ਕਰੋ ਦੱਬ ਕੇ। ਤੇ ਰੀਨਾ ਰਾਏ ਨੇ ਕਤਲ ਕਰਾਇਆ ਅੰਮ੍ਰਿਤਪਾਲ ਇਹਦਾ, ਸੌਰੀ, ਇਹਨੇ ਅੰਮ੍ਰਿਤਪਾਲ ਦਾ ਵੀ ਕਰਾਉਣਾ ਜੇ। ਜੇ ਇਹਨੇ ਦੀਪ ਸਿੱਧੂ ਦਾ ਕਰਵਾਇਆ ਨਾ, ਇਹਨੇ ਅੰਮ੍ਰਿਤਪਾਲ ਨੂੰ ਵੀ ਪੰਜਾਬ 'ਚ ਇਸੇ ਕਰਕੇ ਆਈ ਅੰਮ੍ਰਿਤਪਾਲ ਦਾ ਕਤਲ ਕਰਾਉਣ। ਇਹ ਰੀਨਾ ਰਾਏ, ਤੁਹਾਨੂੰ ਅੱਜ ਮੈਂ ਦੱਸਤਾ ਜੇ, ਤੇ ਇਹਦੇ ਤੋਂ ਬਚੋ। ਹਾਂ, ਤੇ ਹੁਣ ਫਤਿਹ ਬੁਲਾਈਏ ਗੱਜ ਕੇ ਕਿ ਇਹੋ ਜਿਹੀ ਕਿਸੇ ਦਾ ਇਤਬਾਰ ਨਾ ਕਰੋ ਇਹਦੀਆਂ ਗੱਲਾਂ ਤੇ ਪੰਜਾਬੀਓ, ਇਹਦੀਆਂ ਗੱਲਾਂ ਸੁਣਨ ਦੀ ਕੋਈ ਲੋੜ ਨਹੀਂ, ਇਹਦਾ ਵਿਰੋਧ ਕਰੋ।